ਦੋਸਤੋ, ਅੱਜ ਦਾ ਜਿਹੜਾ ਟਰੈਕਟਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਵੀਡੀਓ, ਇਹ ਹੈ ਹਰਾ ਸਵਰਾਜ। ਸਟਾਰਟਿੰਗ ਮਾਡਲ ਆ ਜਿਹੜੇ ਮੇਰੇ ਖਿਆਲ ਇਹ ਹੋਣਾ 76 77 ਮਾਡਲ ਹੋਣਾ ਦੋਸਤੋ ਨਾ?
ਹਾਂਜੀ, ਹਾਂਜੀ।
ਦੇਖੀਏ ਮਾਡਲ ਕਿਹੜਾ ਮਾੜਾ, ਦੇਖੀਏ ਚਿੱਟ। ਬਾਹਲਾ ਸਾਂਭਿਆ ਟਰੈਕਟਰ ਸੀਗਾ ਤੇ ਸ਼ੁਰੂ ਵਾਲੇ ਜਿਹੜੇ ਸਟੀਅਰਿੰਗ ਵੀ ਆ, ਇਹਨੂੰ ਮਰਗਾੜ ਮਰਗਾੜ ਚੇਂਜ ਹੋਏ ਸੀ, ਬਾਕੀ ਸਾਰਾ ਓਰੀਜਨਲ ਸੀ ਟਰੈਕਟਰ। ਡਬਲ ਰਾਡਾਂ ਦੇ ਵਿੱਚ ਆਇਆ ਸੀ। ਆਹ ਪੱਲੇ ਆ ਦੇਖੋ ਇਹਦੇ, ਆਹ ਦੇਖੋ ਸਵਰਾਜ ਲਿਖਿਆ, ਸਵਰਾਜ 735 ਹਰਾ। ਆਹ ਮਾਰ ਕੇ ਸਾਂਭ ਕੇ ਰੱਖਾਂਗੇ, ਬੜੇ ਭਰਾ ਜਿਹੜੇ ਸ਼ੌਕੀਨ ਆ, ਜਿਹੜੇ ਮੰਗਦੇ ਆ। ਏਅਰ ਕਲੀਨਰ ਵੀ ਇਹਨੂੰ ਅੱਗੇ ਸ਼ੋਅ 'ਚ ਆਇਆ ਸੀ। ਆਹ ਦੋ ਰਾਡਾਂ ਵਾਲਾ ਸਟੀਅਰਿੰਗ ਦਿਖਦਾ ਇਹਨੂੰ, ਇਹ ਦੋ ਰਾਡਾਂ ਵਾਲਾ ਸਟੀਅਰਿੰਗ ਤੇ ਗੇਅਰ ਲੀਵਰ ਵੀ ਆ ਕੰਪਨੀ ਨੇ ਛੋਟੇ ਦਿੱਤੇ ਸੀਗੇ, ਗੇਅਰ ਛੋਟਾ ਸੀ ਇਹਦੇ 'ਚ। ਦੋ ਰਾਡਾਂ ਸੱਜੇ ਖੱਬੇ ਦੋਨੇ ਪਾਸੇ ਟਾਈ ਰਾਡਾਂ ਹੁੰਦੀਆਂ ਸੀ। ਉਹ ਏਅਰ ਕਲੀਨਰ ਪਿਆ ਜਿਹੜਾ ਸ਼ੋਅ ਦੇ ਵਿੱਚ ਅਗਲੇ ਪਾਸੇ ਮੋਹਰੇ ਆਇਆ ਸੀ। ਤੇ ਟੈਂਕੀ ਵੀ ਇਹਨੂੰ 35 ਕੁ ਲੀਟਰ ਦੀ ਸੀਗੀ, ਪਹਿਲਾਂ ਟੈਂਕੀ ਛੋਟੀ ਆਉਂਦੀ ਸੀ, ਬਾਅਦ ਚੋਂ ਟੈਂਕੀ ਵੱਡੀ ਕਰੀ ਆ। ਤੇ ਦੋਸਤ, ਇਹਦੇ ਵਿੱਚ ਜਿਹੜਾ ਸੀਗਾ ਨਾ, ਟਾਪਾ ਵੀ ਸਾਦਾ ਆਇਆ ਸੀ, ਇੱਕ ਲੀਵਰ ਵਾਲੀ ਲਿਫਟ। ਆਹ ਡੀਜ਼ਲ ਪੰਪ ਪਿਆ ਇਹਦਾ, ਉਹ ਦੇਖੋ ਟਾਪਾ ਇੱਕ ਲੀਵਰ ਵਾਲਾ, ਕੰਟਰੋਲ ਲਿਫਟ ਨਹੀਂ ਸੀ ਆਈ। ਬਾਅਦ ਚੋਂ ਬਹੁਤ ਟਰੈਕਟਰ ਜਿਹੜੇ ਕੰਟਰੋਲ ਲਿਫਟਾਂ ਕਰੀਆਂ ਇਹਨਾਂ ਦੀਆਂ, ਪਹਿਲਾਂ ਸਾਦੀਆਂ ਲਿਫਟਾਂ ਦੇ ਵਿੱਚ ਆਉਂਦੇ ਸੀ। ਮਰਗਾੜ ਇਸ ਟਰੈਕਟਰ ਦੇ ਚੇਂਜ ਆ, ਇਹਨੂੰ ਮਰਗਾੜ ਵੈਸੇ ਹਰੇ ਆਉਂਦੇ ਆ। ਤੇ ਸ਼ੋਅ ਦੇ ਜਿਹੜੇ ਪੱਲੇ ਆ, 80 ਤੋਂ ਪਹਿਲਾਂ ਜਿਹੜੇ ਆਏ ਸੀ, ਇਹਨਾਂ ਪੱਲਿਆਂ ਦੀ ਚੌੜਾਈ ਘੱਟ ਹੁੰਦੀ ਆ। ਚੌੜਾਈ ਮੀਨਸ ਲਾ ਲਓ ਵੀ ਤੁਸੀਂ ਆ ਜਿਵੇਂ ਪੱਲੇ ਆ, ਇਹ ਆਹ ਜਿਹੜੀ ਚੌੜਾਈ ਇਹਦੀ ਘੱਟ ਹੈ। ਇਹ ਤੋਂ ਬਾਅਦ ਜਿਹੜੇ 81 82 ਆ ਗਏ, ਉਹ ਵੱਧ ਸੀਗੀ, ਕਿਉਂ ਇਹ ਤੋਂ ਨਿਸ਼ਾਨੀ ਹੋ ਜਾਂਦੀ ਸੀ ਦੁਕਾਨਦਾਰ ਨੂੰ ਵੀ ਇਹ ਵੱਧ ਬੈਕ 'ਚ ਟਰੈਕਟਰ ਆ। ਇਹ ਜਿਹੜੇ ਸੀਗੇ, ਇਹ ਸਲੋ ਬੈਕ ਦੇ ਵਿੱਚ ਟਰੈਕਟਰ ਸੀਗੇ। ਉਹ ਜਿਹੜੀ ਬੈਕ ਗਰਾਰੀ ਤੁਸੀਂ ਅੰਦਰ ਵੇਖੋਗੇ, ਤੋਰਾ ਜਿਹੜਾ ਬੈਕ ਦਾ ਬਹੁਤ ਘੱਟ ਸੀਗਾ ਇਹਨਾਂ ਟਰੈਕਟਰਾਂ ਦੇ ਵਿੱਚ। ਤੇ ਉਹ ਫਲਾਈ ਵੀਲ ਪਿਆ ਇਹਦਾ। ਦੇਖੋ, ਪਹਿਲਾਂ ਲੋਹਾ ਕਿੰਨਾ ਚੰਗਾ ਕੰਪਨੀਆਂ ਲਾਉਂਦੀਆਂ ਸੀਗੀਆਂ। ਪੰਜਾਬ ਟਰੈਕਟਰ ਲਿਮਟਿਡ, PTL ਦਾ ਜਿਹੜਾ ਮਾਰਕ ਹੈ ਇਹਦੇ ਤੇ ਆਉਂਦਾ ਸੀ। ਆ ਦੇਖੋ, PTL, Punjab tractor limited Swaraj, ਤੇ ਲਾਇਸੈਂਸ ਜਿਹੜਾ ਲਿਖਿਆ NRDC, ਜਿਹੜੇ ਪੇਟੈਂਟ ਸੀਗਾ ਇਹਦਾ, ਪੇਟੈਂਟ ਵੀ ਲਿਖਿਆ ਹੋਇਆ। ਬਾਅਦ ਚੋਂ ਇਹ ਚਿੱਟਾਂ ਬਦਲੀਆਂ ਗਈਆਂ, ਠੀਕ ਆ ਜੀ। ਡਿਵੈਲਪਡ ਐਟ ਚਮਾਰੀ ਦੁਰਗਾਪੁਰ, ਚਮਾਰੀ ਦੁਰਗਾਪੁਰ ਦਾ ਡਿਵੈਲਪ ਹੋਇਆ PTL starting model ਆ ਜਿਹੜੇ। ਪੇਟੈਂਟ ਵੀ ਉੱਪਰ, ਪੇਟੈਂਟ ਦਾ ਨੰਬਰ ਵੀ ਉੱਪਰ ਲਿਖਿਆ ਹੋਇਆ। ਦੇਖੋ, ਇਹ ਪੇਟੈਂਟ ਮਾਡਲ ਸੀਗਾ ਸਵਰਾਜ ਦਾ, ਹਨਾ। ਅੰਦਰ ਪੰਪ ਸੀਗੇ। ਜਾਣਕਾਰੀਆਂ ਤਾਂ ਤੁਹਾਡੇ ਨਾਲ ਸਾਂਝੀਆਂ ਕਰੀ ਦੀਆਂ ਵੀ ਯਾਦਾਂ ਦੁਬਾਰਾ ਤਾਜ਼ੀਆਂ ਹੋ ਜਾਂਦੀਆਂ ਦੋਸਤੋ। ਬਾਅਦ ਚੋਂ ਲਿਫਟ ਪੰਪ ਜਦੋਂ ਦਿੱਕਤ ਆ ਜਾਣੀ ਤਾਂ ਸਾਰਾ ਟਰੈਕਟਰ ਖੋਲ੍ਹਣਾ, ਕਿਉਂ ਗਾਰ ਦੇਖੋ ਅੰਦਰ ਤੇਲ 'ਚ ਬਣੀ ਜਾਂਦੀ ਆ। ਦੇਖੋ ਕਿੰਨੀ ਗਾਰ ਬਣ ਗਈ ਤੇ ਉਹ ਪੰਪ ਨਾਲ ਕੁਦਰਤੀ ਗੱਲ ਆ ਵੀ ਪੰਪ ਨੇ ਮਰਨਾ ਹੀ ਮਰਨਾ ਜਦੋਂ ਇੰਨੀ ਗਾਰ ਬਣ ਜਾਂਦੀ ਹੈ ਨਾ, ਤੇਲ ਸੰਘਣਾ ਹੋ ਜਾਂਦਾ। ਜੇ ਕਰੈਂਕ ਵੀ ਦੇਖੋ ਤੁਸੀਂ, ਦੇਖਣ ਵਾਲੀ ਚੀਜ਼ ਆ ਵੀ ਦੋ ਵੇਟਾਂ ਵਾਲੀ ਆਈ ਸੀ। ਸਟਾਰਟਿੰਗ 'ਚ ਜਿਹੜੇ ਮੇਟ ਆਏ ਸੀਗੇ, ਦੋ ਵੇਟਾਂ ਵਾਲੀਆਂ ਕਰੈਂਕਾਂ ਸੀ, ਬਾਅਦ 'ਚੋਂ ਇਹਦੇ 'ਚ ਚਾਰ ਵੇਟੀ ਕਰੈਂਕ ਆਈ ਆ। ਬਹੁਤ ਵਧੀਆ ਮਟੀਰੀਅਲ ਕੰਪਨੀ ਨੇ ਯੂਜ਼ ਕਰਿਆ ਹੁੰਦਾ ਸੀ ਜਿਹੜੇ ਪਹਿਲੇ ਟਰੈਕਟਰ ਸੀਗੇ। ਬਾਅਦ 'ਚੋਂ ਆਉਂਦਾ ਆਉਂਦਾ ਲੋਹਾ ਇੰਨਾ ਕੁ, ਹੁਣ ਕਹਿਣ ਦਾ ਭਾਵ ਆ ਵੀ ਵਜਨ ਘੱਟ ਆ ਗਿਆ। ਟਿਊਬ ਵੀ ਬੜੀ ਨਿੱਗਰ ਆ, ਗੇਅਰ ਹਾਂਡੀ ਨਹੀਂ ਕਦੇ ਟੁੱਟੀ। ਇਹ ਗੇਅਰ ਤਿੰਨ ਗੇਅਰਾਂ 'ਚ ਗੇਅਰ ਆ, ਬਾਅਦ 'ਚੋਂ ਚਾਰ ਗੇਅਰਾਂ 'ਚ ਆ ਗਏ। ਇਹ ਤੋਂ ਬਾਅਦ ਆ ਜਿਹੜਾ ਮਾਡਲ ਆਇਆ ਸੀ, ਉਹਦੇ 'ਚ ਪੰਪ ਅੱਗੇ ਵੀ ਆਇਆ।
ਆ ਮੂਹਰੇ ਵੀ ਪੰਪ ਆ ਗਿਆ ਸੀਗਾ ਗੇਅਰ ਦੇ ਵਿੱਚ, ਜਿਹੜਾ ਇਹ ਤੋਂ ਬਾਅਦ ਮਾਡਲ 735 ਆਏ ਸੀਗੇ। ਹਿੱਸਾ ਦੇਖੋ ਤੁਸੀਂ ਦੇਗੀ ਚੁੱਲ੍ਹੇ ਦੇ ਵਿੱਚ, ਜਿਹੜਾ ਅੱਜ ਫਿਰ ਟ੍ਰੈਂਡ ਇਹਦਾ ਦੇਗੀ ਚੁੱਲ੍ਹੇ ਦਾ ਚੱਲ ਪਿਆ। ਕਿੰਨਾ ਭਾਰਾ ਚੁੱਲ੍ਹਾ ਲੱਗਿਆ ਦੇਗੀ ਚੁੱਲ੍ਹਾ ਉਹਨਾਂ ਟਾਈਮਾਂ ਦੇ ਵਿੱਚ, ਤੇ ਦੇਗ ਦੇ ਚੁੱਲ੍ਹੇ ਆਏ ਸੀਗੇ ਤੇ ਹੁਣ ਫੇਰ ਇਹ ਟ੍ਰੈਂਡ ਜਿਹੜਾ ਦੇਗੀ ਚੁੱਲ੍ਹੇ ਵਾਲਾ ਚੱਲ ਗਿਆ। ਤੇ ਉਹ ਹੈੱਡ ਪਏ ਆ ਪਰਾਂ। ਦੋਸਤੋ, ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ।